ਇੱਕ ਭਰਜਾਈ ਆਪਣੇ ਜੇਠ ਨੂੰ ਕਾਲ ਕਰਦੀ ਹੈ। ਜੇਠ ਮਿਸਤਰੀ ਸੀ। ਉਹ ਕਹਿੰਦੀ ਹੈ ਕਿ ਜੇਠ ਜੀ, ਸਾਡੇ ਘਰ ਜੋ ਸਾਡੇ ਪਾਣੀ ਵਾਲੇ ਦੀ ਨਿਕਾਸੀ ਵਾਲੀ ਪੈਪ ਸੀ, ਉਹ ਬੰਦ ਹੋ ਗਈ ਸੀ। ਅਸੀਂ ਉਸ ਨੂੰ ਠੀਕ ਕਰਵਾਇਆ ਤੇ ਉਸ ਕਰਕੇ ਸਾਨੂੰ ਫਰਸ਼ ਪੱਟਣਾ ਪਿਆ। ਹੁਣ ਫਰਸ਼ ਦੀਆਂ ਤਿੰਨ ਟਾਈਲਾਂ ਲਾਉਣ ਵਾਲੀਆਂ, ਤੁਸੀਂ ਆ ਕੇ ਲਗਾ ਜਾਓ। ਤਾਂ ਜੇਠ ਕਹਿੰਦਾ ਕਿ ਅਜੇ ਮੇਰੇ ਕੋਲੇ ਟਾਈਮ ਨਹੀਂ, ਮੈਂ ਫੇਰ ਆਵਾਂਗਾ। ਪਰ ਜੋ ਭਰਜਾਈ ਹੁੰਦੀ ਹੈ ਉਹ ਜ਼ਿਆਦਾ ਜ਼ੋਰ ਪਾਉਂਦੀ ਹੈ। ਪਰ ਜੇਠ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਆ ਕੇ ਕਰ ਜਾਵਾਂਗਾ। ਜੇਠ ਉਸ ਚੌਂਕ ਤੇ ਚਲਿਆ ਜਾਂਦਾ ਜਿੱਥੋਂ ਮਜ਼ਦੂਰਾਂ ਨੂੰ ਲੋਕ ਲਿਜਾਂਦੇ ਨੇ, ਪਰ ਜੇਠ ਉਸ ਦਿਨ ਬਿਲਕੁਲ ਫ੍ਰੀ ਹੁੰਦਾ ਹੈ, ਉਸ ਨੂੰ ਕੋਈ ਨਹੀਂ ਲਿਜਾਂਦਾ। ਤਾਂ ਉਸ ਨੇ ਸੋਚਿਆ ਕਿ ਮੈਂ ਆਪਣੇ ਭਰਾ ਦੇ ਘਰ ਜਾ ਕੇ ਟਾਈਲਾਂ ਲਗਾ ਆਵਾਂ। ਭਰਾ ਘਰ ਨਹੀਂ ਸੀ ਤੇ ਜੋ ਭਰਜਾਈ ਹੁੰਦੀ ਹੈ ਉਹ ਆਪਣੇ ਜੇਠ ਨੂੰ ਕਹਿੰਦੀ ਹੈ ਕਿ ਆਹ ਹਜ਼ਾਰ ਰੁਪਈਆ ਲਓ, ਤਿੰਨ ਟਾਈਲਾਂ ਲਗਾਉਣ ਵਾਲੀਆਂ, ਬਾਜ਼ਾਰ ਵਿੱਚੋਂ ਸਮਾਨ ਲਿਆ ਕੇ ਇਸ ਨੂੰ ਲਗਾ ਦੇਵੋ। ਤਾਂ ਜੋ ਜੇਠ ਹੁੰਦਾ ਉਹ ਟਾਈਲਾਂ ਲਗਾ ਦਿੰਦਾ ਹੈ। ਪਰ ਉਸ ਤੋਂ ਬਾਅਦ ਇਹੋ ਜਿਹਾ ਕੁਝ ਹੁੰਦਾ ਹੈ ਜਿਸ ਨੂੰ ਸੁਣ ਕੇ ਉਹ ਜੇਠ ਵੀ ਹੈਰਾਨ ਹੋ ਜਾਂਦਾ ਹੈ। ਇੱਕ ਕਤਲ ਹੁੰਦਾ ਹੈ ਤੇ ਕਤਲ ਦੀ ਜਦੋਂ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮੁੰਬਈ ਦਾ ਨਾਲਾ ਸਪਾਰਾ, ਇੱਥੋਂ ਦਾ ਰਹਿਣ ਵਾਲਾ ਵਿਜੇ, ਜੋ ਕਿ ਆਪਣੀ ਪਤਨੀ ਗੁੜੀਆ ਦੇਵੀ ਦੇ ਨਾਲ ਰਹਿੰਦਾ ਸੀ। ਇਸ ਦੇ ਘਰ ਇੱਕ ਛੇ ਸੱਤ ਸਾਲਾਂ ਦਾ ਬੱਚਾ ਸੀ। ਜ਼ਿੰਦਗੀ ਵਧੀਆ ਚੱਲ ਰਹੀ ਸੀ। ਅਸਲ ਵਿੱਚ ਜੋ ਇਹ ਵਿਜੇ ਸੀ, ਇਹ ਉੱਤਰ ਪ੍ਰਦੇਸ਼ ਦੇ ਜੌਨਪੁਰ ਜ਼ਿਲ੍ਹੇ ਦਾ ਥਾਣਾ ਬਕਸਾ ਤੇ ਉਸ ਦੇ ਅਧੀਨ ਪੈਂਦਾ ਪਿੰਡ ਅਵੇਨੰਦਨ, ਅਵੇਨੰਦਨ ਦਾ ਰਹਿਣ ਵਾਲਾ ਸੀ। ਪਰ ਹੁਣ ਇਹ ਮੁੰਬਈ ਦੇ ਵਿੱਚ ਆ ਕੇ ਰਹਿ ਰਿਹਾ ਸੀ, ਇੱਥੇ ਕੰਮਕਾਰ ਕਰਦਾ ਸੀ। ਜੋ ਵਿਜੇ ਸੀ, ਇਸ ਦੇ ਤਿੰਨ ਭਰਾ ਹੋਰ ਸੀ, ਜਾਣੀ ਇਹ ਚਾਰ ਭਰਾ ਸੀ ਤੇ ਚਾਰੋਂ ਹੀ ਇਹ ਮੁੰਬਈ ਦੇ ਵਿੱਚ ਰਹਿੰਦੇ ਸੀ। ਵਿਜੇ ਦਾ ਇੱਕ ਭਰਾ ਹੁੰਦਾ ਅਖਲੇਸ਼। ਉਸ ਨੇ ਇੱਕ ਵਨ ਬੀ ਐਚ ਕੇ ਦਾ ਫਲੈਟ ਲੈਤਾ। ਉਸ ਨੇ ਪੈਸੇ ਦੇਣੇ ਸੀ, ਇਸ ਕਰਕੇ ਉਹ ਵਿਜੇ ਨੂੰ ਕਾਲ ਕਰਦਾ ਹੈ, ਕਿਉਂਕਿ ਵਿਜੇ ਨੇ ਉਸ ਨੂੰ ਕਿਹਾ ਸੀ ਕਿ ਜੇ ਤੈਨੂੰ ਪੈਸਿਆਂ ਦੀ ਲੋੜ ਹੋਈ ਤਾਂ ਮੈਨੂੰ ਦੱਸ ਦੇਵੀਂ, ਮੈਂ ਤੇਰੀ ਹੈਲਪ ਕਰ ਦੇਵਾਂਗਾ। ਉਹ ਵਿਜੇ ਨੂੰ ਫੋਨ ਕਰਦਾ ਹੈ, ਪਰ ਵਿਜੇ ਦਾ ਫੋਨ ਤਾਂ ਬੰਦ ਆ ਰਿਹਾ ਹੁੰਦਾ ਹੈ। ਉਸ ਤੋਂ ਬਾਅਦ ਉਹ ਆਪਣੀ ਭਰਜਾਈ ਨੂੰ ਕਾਲ ਕਰਦਾ ਹੈ, ਗੁੜੀਆ ਨੂੰ। ਉਸ ਨੂੰ ਕਹਿੰਦਾ ਕਿ ਮੇਰੀ ਭਰਾ ਦੇ ਨਾਲ ਗੱਲ ਨਹੀਂ ਹੋ ਰਹੀ, ਤੁਸੀਂ ਮੇਰੀ ਗੱਲ ਕਰਵਾਓ, ਉਹ ਕਿੱਥੇ ਹੈ? ਤਾਂ ਉਹ ਕਹਿੰਦੀ ਹੈ ਕਿ ਉਹ ਤਾਂ ਕੰਮ ਕਰਨ ਗਿਆ ਹੋਇਆਗਾ, ਜਦੋਂ ਆ ਜਾਵੇਗਾ ਤਾਂ ਮੈਂ ਉਸ ਨਾਲ ਤੇਰੀ ਗੱਲ ਕਰਵਾ ਦੇਵਾਂਗੀ।
ਤਾਂ ਦੂਸਰਾ ਦਿਨ ਆ ਜਾਂਦਾ ਹੈ, ਅਕਲੇਸ਼ ਦੀ ਵਿਜੇ ਦੇ ਨਾਲ ਗੱਲ ਨਹੀਂ ਹੁੰਦੀ। ਦੂਸਰੇ ਦਿਨ ਫੇਰ ਅਕਲੇਸ਼ ਆਪਣੀ ਭਰਜਾਈ ਨੂੰ ਕਾਲ ਕਰਦਾ ਕਿ ਵਿਜੇ ਦੀ ਮੇਰੇ ਨਾਲ ਗੱਲ ਕਰਵਾਓ। ਤਾਂ ਭਰਜਾਈ ਕਹਿੰਦੀ ਹੈ, ਅੱਜ ਉਹ ਕਿਤੇ ਹੋਰ ਕੰਮ ਕਰਨ ਚਲੇ ਗਏ, ਕੋਈ ਗੱਲ ਨਹੀਂ, ਮੈਂ ਤੁਹਾਡੀ ਉਸ ਨਾਲ ਗੱਲ ਕਰਵਾ ਦੇਵਾਂਗੀ। ਪਰ ਐਦਾਂ ਕਰਦੇ ਕਰਦੇ ਤਕਰੀਬਨ ਦਸ ਦਿਨ ਲੰਘ ਜਾਂਦੇ ਨੇ, ਵਿਜੇ ਦੇ ਨਾਲ ਅਕਲੇਸ਼ ਦੀ ਗੱਲ ਨਹੀਂ ਹੁੰਦੀ। ਤੇ ਹੁਣ ਤਾਂ ਗੁੜੀਆ ਜੋ ਉਸ ਦੀ ਭਰਜਾਈ ਸੀ, ਉਸ ਦਾ ਵੀ ਫੋਨ ਬੰਦ ਆਉਣ ਲੱਗ ਗਿਆ ਸੀ। ਹੁਣ ਇਹ ਦੇਖ ਕੇ ਅਕਲੇਸ਼ ਪਰੇਸ਼ਾਨ ਹੋ ਜਾਂਦਾ ਹੈ ਕਿ ਇਹ ਕੀ ਹੋ ਗਿਆ, ਪਹਿਲਾਂ ਵਿਜੇ ਦੇ ਨਾਲ ਸੰਪਰਕ ਨਹੀਂ ਹੋ ਰਿਹਾ ਸੀ ਤੇ ਹੁਣ ਗੁੜੀਆ ਦਾ ਫੋਨ ਵੀ ਬੰਦ ਆ ਰਿਹਾ, ਭਰਜਾਈ ਦਾ ਫੋਨ ਵੀ ਬੰਦ ਆ ਰਿਹਾ। ਤਾਂ ਉਹ ਆਪਣੇ ਭਰਾ ਅਜੇ ਚੌਹਾਨ ਦੇ ਨਾਲ ਗੱਲ ਕਰਦਾ ਹੈ, ਜੋ ਕਿ ਇਹਨਾਂ ਦੇ ਘਰ ਦੇ ਵਿੱਚ ਫਰਸ਼ ਲਗਾ ਕੇ ਆਇਆ ਸੀ। ਉਸ ਨੂੰ ਕਹਿੰਦਾ ਕਿ ਮੇਰੀ ਵਿਜੇ ਦੇ ਨਾਲ ਗੱਲ ਨਹੀਂ ਹੋ ਰਹੀ, ਪਹਿਲਾਂ ਤਾਂ ਉਸ ਦਾ ਨੰਬਰ ਬੰਦ ਸੀ, ਗੁੜੀਆ ਨਾਲ ਗੱਲ ਹੁੰਦੀ ਸੀ, ਗੁੜੀਆ ਨੇ ਵਿਜੇ ਦੇ ਨਾਲ ਮੇਰੀ ਗੱਲ ਨਹੀਂ ਕਰਵਾਈ ਤੇ ਹੁਣ ਤਾਂ ਗੁੜੀਆ ਦਾ ਫੋਨ ਵੀ ਬੰਦ ਆ ਰਿਹਾ, ਚਲੋ ਆਪਾਂ ਚੱਲ ਕੇ ਦੇਖ ਕੇ ਆਈਏ। ਤਾਂ ਹੁਣ ਇਹ ਵਿਜੇ ਦੇ ਘਰ ਆਉਂਦੇ ਨੇ ਅਕਲੇਸ਼ ਅਤੇ ਅਜੇ, ਤਾਂ ਇਹ ਦੇਖਦੇ ਨੇ ਘਰ ਨੂੰ ਜਿੰਦਾ ਲੱਗਿਆ ਹੁੰਦਾ। ਹੁਣ ਇਹ ਆਂਢੀਆਂ ਗੁਆਂਢੀਆਂ ਤੋਂ ਪੁੱਛਦੇ ਨੇ, ਤਾਂ ਉਹ ਆਂਢੀ ਗੁਆਂਢੀ ਦੱਸਦੇ ਨੇ ਕਿ ਉੱਨੀ ਜੁਲਾਈ ਦੋ ਹਜ਼ਾਰ ਪੱਚੀ ਤੋਂ ਬਾਅਦ ਅਸੀਂ ਇਹਨਾਂ ਨੂੰ ਨਹੀਂ ਦੇਖਿਆ। ਤਾਂ ਹੁਣ ਇਹ ਸੋਚਦੇ ਨੇ ਕਿ ਆਖਰ ਇਹ ਗਏ ਕਿੱਥੇ। ਤਾਂ ਫਿਰ ਇੱਥੇ ਇੱਕ ਦੁਕਾਨਦਾਰ ਹੁੰਦਾ, ਉਸ ਕੋਲ ਅਕਲੇਸ਼ ਅਤੇ ਅਜੇ ਜਾਂਦੇ ਨੇ ਤੇ ਉਸ ਨਾਲ ਗੱਲ ਕਰਦੇ ਨੇ। ਤਾਂ ਉਹ ਕਹਿੰਦਾ ਕਿ ਮੈਂ ਵਿਜੇ ਨੂੰ ਤਾਂ ਨਹੀਂ ਦੇਖਿਆ, ਪਰ ਤੁਹਾਡੀ ਭਰਜਾਈ ਮੇਰੇ ਕੋਲ ਥੋੜੇ ਦਿਨ ਹੋਏ ਉਦਣ ਆਈ ਸੀ, ਉਹ ਏ ਟੀ ਐਮ ਦਾ ਪਿੰਨ ਬਦਲਾਉਣ ਆਈ ਸੀ। ਹੁਣ ਇਹ ਗੱਲ ਕਿਤੇ ਨਾ ਕਿਤੇ ਸ਼ੱਕੀ ਲੱਗਦੀ ਹੈ ਕਿ ਐਦਾਂ ਇਹ ਕੀ ਚੱਲ ਰਿਹਾ। ਤੇ ਅਜੇ ਨੇ ਇਹ ਵੀ ਦੱਸਿਆ ਕਿ ਮੈਂ ਵੀ ਇੱਥੇ ਫਰਸ਼ ਲਗਾ ਕੇ ਗਿਆ, ਮੈਨੂੰ ਗੁੜੀਆ ਨੇ ਕਾਲ ਕੀਤੀ ਸੀ ਤੇ ਤਿੰਨ ਟਾਈਲਾਂ ਇੱਥੋਂ ਟੁੱਟੀਆਂ ਹੋਈਆਂ ਸੀ ਜੋ ਮੈਂ ਲਗਾ ਕੇ ਗਿਆ, ਕਿਉਂਕਿ ਇਹਨਾਂ ਦੀ ਇੱਥੇ ਪਾਈਪਲਾਈਨ ਜਾਂਦੀ ਸੀ, ਉਹ ਬੰਦ ਹੋ ਗਈ ਸੀ, ਉਸ ਨੂੰ ਸਹੀ ਕਰਵਾਇਆ ਸੀ। ਤਾਂ ਇਹ ਗੱਲ ਜੋ ਗੁਆਂਢੀ ਹੁੰਦੇ ਆ ਉਹ ਵੀ ਸੁਣ ਰਹੇ ਸੀ, ਤਾਂ ਉਹਨਾਂ ਨੇ ਕਿਹਾ ਕਿ ਇਦਾਂ ਦੀ ਪਾਈਪਲਾਈਨ ਤਾਂ ਇੱਥੋਂ ਨਹੀਂ ਜਾਂਦੀ। ਤੇ ਹੁਣ ਅਕਲੇਸ਼ ਅਤੇ ਅਜੇ ਨੂੰ ਸ਼ੱਕ ਹੁੰਦਾ ਹੈ ਕਿ ਜ਼ਰੂਰ ਕੋਈ ਗੜਬੜ ਹੈ। ਹੁਣ ਘਰ ਦਾ ਜਿੰਦਾ ਤੋੜਿਆ ਜਾਂਦਾ ਹੈ, ਜਿੰਦਾ ਤੋੜ ਕੇ ਉਹ ਅੰਦਰ ਦਾਖਲ ਹੁੰਦੇ ਨੇ ਤੇ ਸਾਰੇ ਘਰ ਦੀ ਤਲਾਸ਼ੀ ਲੈਂਦੇ ਆ। ਘਰ ਦੇ ਵਿੱਚ ਉਹਨਾਂ ਨੂੰ ਕੁਝ ਵੀ ਸ਼ੱਕੀ ਨਹੀਂ ਲੱਗਦਾ, ਪਰ ਜਿੱਥੇ ਅਜੇ ਨੇ ਟਾਈਲਾਂ ਲਗਾਈਆਂ ਸੀ ਉਹ ਜਗ੍ਹਾ ਉਹਨਾਂ ਨੂੰ ਸ਼ੱਕੀ ਲੱਗਦੀ ਹੈ। ਹੁਣ ਉਹ ਟਾਈਲਾਂ ਪੱਟੀਆਂ ਜਾਂਦੀਆਂ, ਟਾਈਲਾਂ ਪੱਟ ਕੇ ਜਦੋਂ ਉੱਥੋਂ ਮਿੱਟੀ ਕੱਢੀ ਜਾਂਦੀ ਹੈ ਤਾਂ ਬਹੁਤ ਜ਼ਿਆਦਾ ਬਦਬੂ ਆਉਣ ਲੱਗਦੀ ਹੈ। ਤੇ ਜਦੋਂ ਫਿਰ ਤਿੰਨ ਚਾਰ ਫੁੱਟ ਇਸ ਮਿੱਟੀ ਨੂੰ ਬਾਹਰ ਕੱਢਿਆ ਜਾਂਦਾ, ਟੋਆ ਪੱਟਿਆ ਜਾਂਦਾ, ਤਾਂ ਇਸ ਵਿੱਚੋਂ ਲਾਸ਼ ਮਿਲਦੀ ਹੈ ਵਿਜੇ ਦੀ, ਜਿਸ ਤੇ ਤਿੰਨ ਟੁਕੜੇ ਕੀਤੇ ਹੋਏ ਸੀ।
ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਆਉਂਦੀ ਹੈ ਤੇ ਪੁਲਿਸ ਵੀ ਹੁਣ ਜਾਣਨਾ ਚਾਹੁੰਦੀ ਸੀ ਕਿ ਆਖਰ ਗੁੜੀਆ ਕਿੱਥੇ ਹੈ, ਕਿਉਂਕਿ ਇਹ ਜੋ ਲਾਸ਼ ਹੈ ਇਹ ਲਾਸ਼ ਘਰ ਦੇ ਵਿੱਚ ਹੈ, ਪਰ ਗੁੜੀਆ ਇੱਥੇ ਨਹੀਂ ਹੈ, ਨਾ ਹੀ ਉਸ ਦਾ ਬੱਚਾ ਹੈ। ਤਾਂ ਹੁਣ ਗੁੜੀਆ ਦੀ ਤਲਾਸ਼ ਕੀਤੀ ਜਾਂਦੀ ਹੈ। ਤਕਰੀਬਨ ਸੱਤ ਟੀਮਾਂ ਬਣਾਈਆਂ ਜਾਂਦੀਆਂ ਪੁਲਿਸ ਵਾਲਿਆਂ ਦੀਆਂ, ਪਰ ਗੁੜੀਆ ਦਾ ਕੁਝ ਵੀ ਪਤਾ ਨਹੀਂ ਲੱਗਦਾ। ਤੇ ਹੁਣ ਥਾਂ-ਥਾਂ ਤੇ ਛਾਪੇਮਾਰੀ ਕੀਤੀ ਜਾਂਦੀ ਹੈ। ਗੁੜੀਆ ਦੇ ਫੋਨ ਦੀ ਲੋਕੇਸ਼ਨ ਚੈੱਕ ਕੀਤੀ ਜਾਂਦੀ ਹੈ। ਪਹਿਲਾਂ ਤਾਂ ਉਸ ਦਾ ਫੋਨ ਬੰਦ ਆਉਂਦਾ ਹੁੰਦਾ ਹੈ, ਪਰ ਬਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਉਸ ਦਾ WhatsApp on ਹੋ ਜਾਂਦਾ ਹੈ ਤੇ ਲੋਕੇਸ਼ਨ ਪੂਨੇ ਦੀ ਆਉਂਦੀ ਹੈ। ਹੁਣ ਪੂਨੇ ਦੇ ਵਿੱਚ ਜਾ ਕੇ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਗੁੜੀਆ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਹੁਣ ਜਦੋਂ ਗੁੜੀਆ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਆਖਰ ਇਹ ਕੀ ਮਾਜਰਾ ਹੈ, ਤਾਂ ਗੁੜੀਆ ਦੱਸਦੀ ਹੈ ਕਿ ਉਸ ਦਾ ਵਿਜੇ ਦੇ ਨਾਲ ਅੱਠ ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਉਸ ਨੇ ਜਿੱਦ ਕੀਤੀ ਕਿ ਮੈਂ ਮੁੰਬਈ ਦੇ ਵਿੱਚ ਆ ਕੇ ਰਹਿਣਾ, ਤੁਹਾਡੇ ਨਾਲ ਰਹਿਣਾ, ਕਿਉਂਕਿ ਜੋ ਵਿਜੇ ਸੀ ਉਹ ਮਹੀਨੇ ਦੋ ਮਹੀਨਿਆਂ ਬਾਅਦ ਘਰ ਜਾਂਦਾ ਸੀ। ਪਰ ਗੁੜੀਆ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਮੁੰਬਈ ਦੇ ਵਿੱਚ ਰਹਿਣਾਗਾ, ਮੈਂ ਤੁਹਾਡੇ ਕੋਲ ਰਹਿਣਾਗਾ। ਇਹਨਾਂ ਦੇ ਘਰ ਇੱਕ ਮੁੰਡਾ ਪੈਦਾ ਹੁੰਦਾ, ਪਰ ਜੋ ਗੁੜੀਆ ਹੁੰਦੀ ਹੈ ਉਸ ਦੇ ਪ੍ਰੇਮ ਸੰਬੰਧ ਬਣ ਜਾਂਦੇ ਆ ਮੁੰਨਾ ਦੇ ਨਾਲ। ਮੁੰਨਾ ਇੱਕ ਸਟੂਡੈਂਟ ਸੀ ਤੇ ਗੁੜੀਆ ਤੋਂ ਤਕਰੀਬਨ ਅੱਠ ਸਾਲ ਛੋਟਾ ਸੀ। ਇਹਨਾਂ ਦੇ ਪ੍ਰੇਮ ਸੰਬੰਧ ਬਣ ਜਾਂਦੇ ਆ ਤੇ ਫਿਰ ਜਿਸ ਕਾਰਨ ਇਹਨਾਂ ਨੂੰ ਲੱਗਦਾ ਹੈ ਕਿ ਜੋ ਵਿਜੇ ਆ ਉਹ ਇਹਨਾਂ ਦੇ ਰਾਹ ਦੇ ਵਿੱਚ ਰੋੜਾ ਗਾ, ਇਸ ਨੂੰ ਹਟਾਉਣ ਦੇ ਲਈ ਇਹ ਪਲੈਨਿੰਗ ਕਰਦੇ ਨੇ। ਉਸ ਤੋਂ ਬਾਅਦ ਉਸ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਘਰ ਦੇ ਵਿੱਚ ਹੀ ਦੱਬ ਦਿੱਤਾ ਜਾਂਦਾ। ਸੋ ਇਹਨਾਂ ਨੂੰ ਹੁਣ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਇਹਨਾਂ ਦਾ ਰਿਮਾਂਡ ਲਿੱਤਾ ਗਿਆ ਤੇ ਪੁਲਿਸ ਇਸ ਕਤਲਕਾਂਡ ਬਾਰੇ ਇਹਨਾਂ ਤੋਂ ਹੋਰ ਜਾਣਕਾਰੀ ਇਕੱਠੀ ਕਰ ਰਹੀ ਹੈ ਕਿ ਆਖਰ ਇਹਨਾਂ ਨੇ ਇਹ ਜੋ ਕਤਲ ਹੈ ਉਹ ਕਿਵੇਂ ਕੀਤਾ, ਕਿਸ ਵਜ੍ਹਾ ਨਾਲ ਕੀਤਾ, ਕੀ ਸਾਰੀ ਗੱਲਬਾਤ ਸੀ। ਸੋ ਜਲਦ ਹੀ ਇਸ ਗੱਲ ਦਾ ਖੁਲਾਸਾ ਜਲਦ ਹੀ ਪੁਲਿਸ ਕਰ ਦੇਵੇਗੀ ਕਿ ਆਖਰ ਇਹਨਾਂ ਨੇ ਜੋ ਵਿਜੇ ਦਾ ਕਤਲ ਕੀਤਾ ਉਹ ਕਿਉਂ ਕੀਤਾ, ਕਿਸ ਵਜ੍ਹਾ ਦੇ ਨਾਲ ਕੀਤਾ ਤੇ ਕਿਵੇਂ ਇਹਨਾਂ ਨੇ ਉਸ ਦੀ ਲਾਸ਼ ਦੇ ਟੁਕੜੇ ਕੀਤੇ ਤੇ ਕਿਵੇਂ ਫਿਰ ਘਰ ਦੇ ਵਿੱਚ ਹੀ ਉਸ ਨੂੰ ਦਫਨਾ ਦਿੱਤਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਕਿ ਜ਼ਿਆਦਾਤਰ ਪਤਨੀਆਂ ਪਤੀਆਂ ਨੂੰ ਹੀ ਮੌਤ ਦੇ ਘਾਟ ਉਤਾਰ ਰਹੀਆਂ ਨੇ। ਪ੍ਰੇਮ ਸੰਬੰਧਾਂ ਦੇ ਕਾਰਨ ਬਹੁਤ ਜ਼ਿਆਦਾ ਇਦਾਂ ਦੀਆਂ ਖਬਰਾਂ ਨਿਕਲ ਕੇ ਆ ਰਹੀਆਂ ਕਿ ਪਤਨੀ ਨੇ ਪਤੀ ਦੀ ਹੱਤਿਆ ਕਰ ਦਿੱਤੀ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।